22 तारीख, 22 जनवरी, जो आज एक दिन पिछले साल राम मंदिर का उद्घाटन हुआ था, उसी के उपलक्ष्य में एक राधा कृष्ण मंदिर का निर्माण हो रहा, उसी के उपलक्ष्य में ये भव्य कलश यात्रा निकाली गई है।
भगवान रामचंद्र जी का 22 जनवरी का प्राण प्रतिष्ठा हुआ था, उसके उपलक्ष्य में हमने पिछले साल भी भव्य तरीके से मनाया था भगवान राम का शोभा यात्रा और इस साल भी उसी के उपलक्ष्य में शोभा यात्रा मनाया जा रहा है और काफ़ी मात्रा में बहुत अच्छा से मनाया जा रहा है और हर साल ऐसे ही मनाते रहेंगे।
ਕਿ ਵੱਧ ਤੋਂ ਵੱਧ ਜਿਵੇਂ ਤੁਸੀਂ ਦੇਖਿਆ ਹੋਣਾ, ਪਹਿਲੇ ਇੱਕ ਸਾਲ ਹੋ ਗਏ ਰਾਮ ਮੰਦਿਰ ਬਣੇ ਹੋਏ, ਉਹਦੇ ਉਪਲਕਸ਼ ਜਿਹੜਾ ਹੈ ਕਲਸ਼ ਯਾਤਰਾ ਹੈ, ਕਹਿੰਦੇ ਸ਼ੋਭਾ ਯਾਤਰਾ ਜਿਹੜੀ ਨਿਕਾਲੀ ਗਈ ਨਾਮਦੇਵ ਕਲੋਨੀ ਤੋਂ ਲੈ ਕੇ ਤੇ ਪ੍ਰੇਮ ਵਿਹਾਰ ਤੇ ਹੋਤੇ ਹੋਏ, ਟਿੱਬਾ ਰੋਡ ਤੇ ਹੋਤੇ ਹੋਏ, ਫਿਰ ਜਿਹੜਾ ਕਿ ਰਾਧੇ ਕ੍ਰਿਸ਼ਨਾ ਮੰਦਿਰ ਤੇ ਸਮਾਪਨ ਹੋਊਗੀ।
श्री कृष्ण कमेटी के तरफ से और नामदेव कॉलोनी बस तरफ से एक भव्य कलश यात्रा का आयोजन किया गया है। मैं बहुत आनंदित हूँ और ये मैं कहता हूँ बच्चों के लिए भी बहुत बड़ी सीख है कि अपने मर्यादा पुरुषोत्तम श्री राम जी के उनके जीवन के हम लोग प्रति इतने समर्पित रहें और अपने धर्म के लिए हमेशा खड़े रहें।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਲੁਧਿਆਣਾ ਟਿੱਬਾ ਰੋਡ ਦੇ ਵਿੱਚ। ਜੀ ਹਾਂ, ਦੱਸ ਦਿੰਦੇ ਹਾਂ, ਟਿੱਬਾ ਰੋਡ ਨਾਮਦੇਵ ਕਲੋਨੀ ਦੇ ਵਿੱਚ ਭਵਯ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਦੱਸ ਦਈਏ 22 ਜਨਵਰੀ ਹੈਗਾ, ਸੋ 2024 22 ਜਨਵਰੀ ਨੂੰ ਜਿਹੜਾ ਭਗਵਾਨ ਰਾਮ ਮੰਦਿਰ ਜੀ ਦਾ ਜਿਹੜਾ ਨਿਰਮਾਣ ਕੀਤਾ ਗਿਆ ਸੀਗਾ, ਉਦੋਂ ਜਿਹੜਾ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਸੀਗੀ। ਸੋ ਸਾਰੇ ਦੇਸ਼ ਦੇ ਵਿੱਚ ਕਾਫੀ ਧੂਮਧਾਮ ਨਾਲ ਉਹ ਤਿਉਹਾਰ ਜਿਹੜਾ ਇੱਕ ਮਨਾਇਆ ਗਿਆ ਸੀਗਾ। ਸੋ ਅੱਜ ਇੱਕ ਸਾਲ ਪੂਰਾ ਹੋ ਚੁੱਕਿਆ। ਸੋ ਇੱਕ ਸਾਲ ਤੋਂ ਬਾਅਦ ਅੱਜ 2025 ਦੇ ਵਿੱਚ ਜਿਹੜਾ ਹੈ 22 ਜਨਵਰੀ ਦੇਖ ਸਕਦੇ ਹੋ, ਉਹੀ ਤਿਉਹਾਰ ਜਿਹੜਾ ਕਾਫੀ ਧੂਮਧਾਮ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ। ਜਿਹੜਾ ਦੇਖ ਸਕਦੇ ਹੋ ਸ੍ਰੀ ਰਾਧਾ ਕ੍ਰਿਸ਼ਨ ਮੰਦਿਰ ਕਮੇਟੀ ਵੱਲੋਂ ਜਿਹੜਾ ਦੇਖ ਸਕਦੇ ਹੋ ਬਾਬਾ ਨਾਮਦੇਵ ਕਲੋਨੀ ਟਿੱਬਾ ਰੋਡ ਵੱਲੋਂ ਜਿਹੜਾ ਹੈ ਮੁਹੱਲੇ ਨਿਵਾਸੀਆਂ ਵੱਲੋਂ ਇਹ ਜਿਹੜਾ ਭਵਯ ਜਿਹੜਾ ਸ਼ੋਭਾ ਯਾਤਰਾ ਹੈ ਕੱਢੀ ਜਾ ਰਹੀ ਹੈ ਭਗਵਾਨ ਰਾਮ ਜੀ ਦੇ ਉਪਲਕਸ਼ ਦੇ ਵਿੱਚ। ਸੋ ਗੱਲਬਾਤ ਕਰ ਲੈਣੇ, ਲੋਕ ਇੱਥੇ ਮੌਕੇ ਤੇ ਮੌਜੂਦ ਨੇ। ਤਾਂ ਅਗਰ ਆਪਸ ਦੀ ਗੱਲ ਕਰੀਏ ਤਾਂ ਕਾਫੀ ਭਵਯ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਗਈ ਹੈ। ਸੋ ਕਾਫੀ ਲੋਕ ਇੱਥੇ ਮੌਕੇ ਤੇ ਮੌਜੂਦ ਨੇ, ਗੱਲ ਕਰਦੇ। ਕੀ ਕਹਿਣਾ ਚਾਹੋਗੇ ਸਰ, ਅੱਜ ਫੇਰ ਦੁਬਾਰਾ ਤੋਂ 22 ਜਨਵਰੀ ਆ ਗਈ ਹੈ, ਉਹ ਤਿਉਹਾਰ ਜਿਹੜਾ ਹੈ ਦੁਬਾਰਾ ਫੇਰ ਆ ਗਿਆ?
मैं सबसे पहले कहूँगा जय श्री राम। सभी भाइयों से निवेदन करूंगा कि आज 22 तारीख, 22 जनवरी, जो आज एक दिन पिछले साल राम मंदिर का उद्घाटन हुआ था, उसी के उपलक्ष्य में एक राधा कृष्ण मंदिर का निर्माण हो रहा, उसी के उपलक्ष्य में ये भव्य कलश यात्रा निकाली गई है।
ਕੀ ਕਹਿਣਾ ਚਾਹੋਗੇ, ਕਾਫੀ ਭਵਯ ਯਾਤਰਾ ਦੇਖ ਸਕਦੇ ਹੋ, ਕਲਸ਼ ਜਿਹੜਾ ਹੈ ਹੱਥਾਂ ਦੇ ਵਿੱਚ, ਸੋ ਕਲਸ਼ ਕਿਸ ਤਰੀਕੇ ਸਿਰ ਦੇ ਉੱਤੇ ਰੱਖਿਆ ਹੋਇਆ ਹੈ। ਹਾਲਾਂਕਿ ਜਿਸ ਤਰੀਕੇ ਉਹਨਾਂ ਵੱਲੋਂ ਜਿਹੜਾ ਪਿਛਲੇ ਵਾਰ ਜਿਹੜਾ ਜਨਵਰੀ ਦੇ ਵਿੱਚ ਦੀ ਗੱਲ ਕਰਦੀ ਹੈ ਤਾਂ 2024 ਦੇ ਵਿੱਚ ਜਿਹੜਾ ਕੱਢਿਆ ਗਿਆ ਸੀਗਾ, ਸੇਮ ਉਹੀ ਜਿਹੜਾ ਤਰੀਕਾ ਹੈ ਦੁਬਾਰਾ ਤੋਂ। ਸੋ ਕਾਫੀ ਭਵਯ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਸੋ ਮਹਿਲਾਵਾਂ, ਅਗਰ ਮਾਤਾਵਾਂ ਭੈਣਾਂ ਦੀ ਗੱਲ ਕਰਦੀ ਹੈ ਤਾਂ ਉਹਨਾਂ ਵੱਲੋਂ ਆਪਣੇ ਸਿਰ ਦੇ ਉੱਤੇ ਬਿਲਕੁਲ ਨਾਰੀਅਲ ਕਲਸ਼ ਜਿਹੜਾ ਉਹ ਸਿਰ ਦੇ ਉੱਤੇ ਰੱਖ ਕੇ ਜਿਹੜਾ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ। ਸੋ ਕਾਫੀ ਭਾਰੀ ਮਾਤਰਾ ਦੇ ਵਿੱਚ ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਹਿਲਾਵਾਂ ਵੱਲੋਂ ਜਿਹੜਾ ਹੈ ਕਾਫੀ ਭਗਵਾਨ ਜੀ ਦਾ ਜਿਹੜਾ ਨਾਮ ਹੈ ਉਹ ਲਿੱਤਾ ਜਾ ਰਿਹਾ। ਸੋ ਲੋਕਾਂ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਕਾਫੀ ਖੁਸ਼ੀ ਦਾ ਮਾਹੌਲ ਹੈ, ਸੋ ਉਹ ਵੀ ਦੇਖਣ ਨੂੰ ਮਿਲ ਰਿਹਾ। ਸੋ ਅਗਰ ਹੋਰ ਗੱਲ ਕਰਦੀ ਹੈ ਤਾਂ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਨਾਲ ਕਾਫੀ ਵਧੀਆ ਜਿਹੜਾ ਹੈ ਉਪਰਾਲਾ ਕੀਤਾ ਗਿਆ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
मैं तो पहले कहना चाहूँगा कि जय श्री राम। उसके बाद मैं कहना चाहूँ कि पिछले साल जो भगवान रामचंद्र जी का 22 जनवरी का प्राण प्रतिष्ठा हुआ था, उसके उपलक्ष्य में हमने पिछले साल भी भव्य तरीके से मनाया था भगवान राम का शोभा यात्रा और इस साल भी उसी के उपलक्ष्य में शोभा यात्रा मनाया जा रहा है और काफ़ी मात्रा में बहुत अच्छा से मनाया जा रहा है और हर साल ऐसे ही मनाते रहेंगे। जय श्री राम।
ਲੱਗਦਾ ਨਹੀਂ ਹੈਗਾ ਇੱਕ ਤਿਉਹਾਰ ਜਿਹੜਾ ਸੀਗਾ 22 ਜਨਵਰੀ ਨੂੰ 2024 ਦੇ ਵਿੱਚ ਸ਼ੁਰੂ ਕੀਤਾ ਗਿਆ ਸੀਗਾ, ਦੁਬਾਰਾ ਤੋਂ ਤਿਉਹਾਰ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਇੱਕ, ਜਿਹਨੂੰ ਦੀਵਾਲੀ ਵੀ ਕਿਹਾ ਜਾ ਸਕਦਾ?
ये हम त्यौहार दिवाली के ही रूप में मना रहे हैं, क्योंकि हमारे लिए दिवाली ही है, ये दिवाली से बल्कि बढ़ के ही है। इसलिए हम भगवान राम का हर साल ये दिवाली के रूप में मनाते हैं और मनाते रहेंगे।
ਸੋ ਤਸਵੀਰਾਂ ਤੁਹਾਡੇ ਨਾਲ ਹੋਰ ਸਾਂਝਾ ਕਰਾਉਂਦੇ ਹਾਂ ਉਸ ਰੋਡ ਦੀਆਂ, ਜਿਸ ਸੜਕ ਦੇ ਉੱਤੇ ਅਗਰ ਕਲੋਨੀ ਦੀ ਗੱਲ ਕਰੀਏ ਤਾਂ ਉਸ ਕਲੋਨੀ ਦੇ ਵਿੱਚ ਕਾਫੀ ਭਵਯ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ। ਕੀ ਕਹਿਣਾ ਚਾਹੁੰਦੇ?
22 जनवरी हमारे लिए बहुत शुभ है, क्योंकि ये राम जी का यहाँ पे उद्घाटन हुआ था अयोध्या में। बस जय श्री राम।
ਸੋ ਦੇਖ ਸਕਦੇ ਹੋ ਕਿ ਅਗਰ ਬੱਚਿਆਂ ਦੀ ਗੱਲ ਕਰੀਏ, ਛੋਟੇ ਨੌਜਵਾਨਾਂ ਦੀ, ਤਾਂ ਉਹਨਾਂ ਵੱਲੋਂ ਵੀ ਕਾਫੀ ਉਤਸ਼ਾਹ ਜਿਹੜਾ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਕਾਫੀ ਵਧੀਆ ਜਿਹੜਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ। ਸੋ ਹੋਰ ਲੋਕ ਮੌਕੇ ਤੇ ਮੌਜੂਦ ਨੇ। ਸੋ ਗੱਡੀਆਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ? ਨਾਲ ਨਾਲ ਲੱਗੇ ਹੋਏ ਹੋ, ਸ਼ੋਭਾ ਯਾਤਰਾ ਕੱਢ ਰਹੇ ਹੋ।
ਬਹੁਤ ਵਧੀਆ, ਬਹੁਤ ਮਜ਼ਾ ਆ ਰਿਹਾ ਸ਼ੋਭਾ ਯਾਤਰਾ ਕਰਕੇ, ਬਹੁਤ ਵਧੀਆ ਲੱਗ ਰਿਹਾ।
ਪਿਛਲੇ ਵਾਰੀ 22 ਜਨਵਰੀ ਨੂੰ ਮਨਾਇਆ ਸੀਗਾ?
ਹਾਂਜੀ, ਬਿਲਕੁਲ ਮਨਾਇਆ ਸੀਗਾ ਪਿਛਲੀ ਵਾਰ ਵੀ। ਇਹ ਵੀ ਇਹ ਦੂਜਾ ਹੈ, ਇਹ ਵੀ ਅੱਗੇ ਲਗਾਤਾਰ ਚੱਲਦਾ ਰਹਿਣਾ, ਇਹ ਤਾਂ ਹਰ ਸਾਲ ਹੁਣ ਮਨਾਈ ਜਾਣਾ ਹੈ। ਹਾਂ, ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ। ਘੱਟੋ ਘੱਟ ਤਾਂ 250-300 ਭਗਤ ਹੈਗੇ ਆ, ਜ਼ਿਆਦਾ ਵੀ ਘੱਟੋ 500 500 ਵੀ ਕੋਈ ਗਿਣਤੀ ਨਹੀਂ ਹੈਗੀ। ਬਹੁਤ ਜਿੱਦਾਂ ਜਿੱਦਾਂ ਚਲੀ ਜਾ ਰਹੇ, ਉੱਧਰ ਉੱਧਰ ਜੁੜੀ ਜਾ ਰਹੇ ਆ ਭਗਤ।
ਬਿਲਕੁਲ, ਸੋ ਦੇਖ ਸਕਦੇ ਹੋ ਕਾਫੀ ਅਗਰ ਭਗਤੀ ਦੀ ਗੱਲ ਕਰਦੀ ਹੈ ਤਾਂ ਕਾਫੀ ਜਿਹੜਾ ਹੈ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਸਿਰ ਦੇ ਉੱਤੇ ਇਹ क्या रखा हुआ है सिर पे?
कलश है श्री राम के लिए, श्री राम के लिए।
कितनी देर से रखा हुआ है?
11 बजे से रखे हुए हैं।
11 बजे से। कितनी देर से रखा हुआ है?
11 बजे से।
क्यों रखा जाता है कलश?
राम जी का आज हुआ था ना स्थापना, अयोध्या में आए थे, इसीलिए हम लोग कलश उठा रहे हैं।
ਸੋ ਕਾਫੀ ਵਧੀਆ ਉਪਰਾਲਾ ਜਿਹੜਾ, ਸੋ ਕਿਤੇ ਨਾ ਕਿਤੇ ਕਾਫੀ ਉਹਨਾਂ ਵੱਲੋਂ ਅਗਰ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਕਾਫੀ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ। ਸੋ ਕਾਫੀ ਦੇਖ ਸਕਦੇ ਹੋ ਕਿ ਕਲਸ਼ ਜਿਹੜਾ ਸਿਰ ਦੇ ਉੱਤੇ ਰੱਖ ਕੇ ਬਿਲਕੁਲ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ ਬਹੁਤ ਹੀ ਭਵਯ ਤਰੀਕੇ ਨਾਲ। ਸੋ ਭਵਯ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ, ਕਲਸ਼ ਜਿਹੜਾ ਹੈ ਸਿਰ ਦੇ ਉੱਤੇ ਰੱਖਿਆ ਹੋਇਆ ਹੈ। शोभा यात्रा कहाँ शुरू हुई थी?
बाबा नामदेव कॉलोनी से।
अभी कहाँ पे हो इस टाइम?
अभी प्रेम विहार में है।
कितनी देर से चल रही है?
चल रही है, 2-3 घंटे से चल रही है, अभी घंटे चलेगी। हम लोगों को बहुत अच्छा लग रहा है।
एक ही नारा, एक ही नाम।
एक ही नारा।
ਕਾਫੀ ਵਧੀਆ ਜਿਹੜਾ ਉਪਰਾਲਾ ਹੈ ਉਹ ਕੀਤਾ ਜਾ ਰਿਹਾ। ਸਿਰ ਦੇ ਉੱਤੇ ਸਵੇਰੇ 10 ਵਜੇ ਤੋਂ ਜਿਹੜਾ ਹੈ ਸ਼ੋਭਾ ਯਾਤਰਾ ਕੱਢੀ ਗਈ, ਤਾਂ ਉਸ ਤੋਂ ਬਾਅਦ ਇਹ ਸ਼ੋਭਾ ਯਾਤਰਾ ਜਿਹੜੀ ਹੁਣ ਜਿਹੜਾ 3 ਵੱਜਣ ਲੱਗੇ ਤੋਂ, ਸੋ ਉਸ ਤੋਂ ਬਾਅਦ ਜਿਹੜਾ ਹੋਰ ਦੇਰ ਤੱਕ ਜਿਹੜੀ ਹੈ ਸਾਰੀ ਦਿਹਾੜੀ ਦੀ ਜਿਹੜੀ ਸ਼ੋਭਾ ਯਾਤਰਾ ਉਹ ਕੱਢੀ ਜਾ ਰਹੀ ਹੈ। ਤਾਂ ਮਹੱਲੇ ਮਹੱਲੇ ਦੇ ਵਿੱਚ, ਤਾਂ ਗਲੀਆਂ ਗਲੀਆਂ ਦੇ ਵਿੱਚ ਵੀ ਉਹ ਸ਼ੋਭਾ ਯਾਤਰਾ ਜਿਹੜੀ ਹੈ ਘੁਮਾਈ ਜਾ ਰਹੀ ਹੈ। ਹਾਲਾਂਕਿ ਹੋਰ ਵੀ ਆਂਟੀਆਂ ਨੇ, ਉਹਨਾਂ ਨਾਲ ਗੱਲਬਾਤ ਕਰ ਲੈ। ਆਂਟੀ ਜੀ, ਨਾਮ ਕੀ ਹੈ ਤੁਹਾਡਾ?
ਰਜਨੀ।
ਕਿੱਥੋਂ ਆਏ ਹੋ?
ਨਾਮਦੇਵ ਕਲੋਨੀ ਦੇ।
ਇਹ ਸ਼ੋਭਾ ਯਾਤਰਾ ਕੱਢ ਰਹੇ ਹੋ, ਕਲਸ਼ ਨਹੀਂ ਰੱਖਿਆ ਸਿਰ ਤੇ?
ਕਲਸ਼ ਮੇਰੀ ਲੜਕੀ ਨੇ ਰੱਖਿਆ, ਮੈਂ ਨਹੀਂ ਰੱਖ ਸਕਦੀ ਨਾ।
ਅੱਛਾ, ਕਿੰਨੇ ਸਮੇਂ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ?
ਹਾਂ। ਸਾਲ ਬਾਅਦ।
ਸਾਲ ਬਾਅਦ?
ਹਾਂ।
ਪਿਛਲੇ ਸਾਲ ਵੀ ਕੱਢੀ ਸੀ?
ਹਾਂਜੀ।
ਸੋ ਕਾਫੀ ਖੁਸ਼ੀ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ। ਸੋ ਦੇਖ ਸਕਦੇ ਹੋ ਹੋਰ ਕਾਫੀ ਵਧੀਆ ਜਿਹੜਾ ਅਗਰ ਨੌਜਵਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਕਾਫੀ ਵਧੀਆ ਜਿਹੜਾ ਉਪਰਾਲਾ ਸੋ ਕੀਤਾ ਗਿਆ। ਸੋ ਸਰ, ਕੀ ਨਾਮ ਹੈ ਤੁਹਾਡਾ ਪੂਰਾ?
ਸਭ ਤੋਂ ਪਹਿਲਾਂ ਮੇਰਾ ਨਾਮ ਜਤਿੰਦਰ ਸਿੰਘ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਤੇ ਅੱਜ ਸਾਰੇ ਭਾਰਤ ਵਾਸੀਆਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਜਿਵੇਂ ਤੁਸੀਂ ਦੇਖਿਆ ਹੋਣਾ, ਪਹਿਲੇ ਇੱਕ ਸਾਲ ਹੋ ਗਏ ਰਾਮ ਮੰਦਿਰ ਬਣੇ ਹੋਏ, ਉਹਦੇ ਉਪਲਕਸ਼ ਜਿਹੜਾ ਹੈ ਕਲਸ਼ ਯਾਤਰਾ ਹੈ, ਕਦੇ ਸ਼ੋਭਾ ਯਾਤਰਾ ਜਿਹੜੀ ਨਿਕਾਲੀ ਗਈ ਨਾਮਦੇਵ ਕਲੋਨੀ ਤੋਂ ਲੈ ਕੇ ਤੇ ਪ੍ਰੇਮ ਵਿਹਾਰ ਤੇ ਹੋਤੇ ਹੋਏ, ਟਿੱਬਾ ਰੋਡ ਤੇ ਹੋਤੇ ਹੋਏ, ਫਿਰ ਜਿਹੜਾ ਕਿ ਰਾਧੇ ਕ੍ਰਿਸ਼ਨਾ ਮੰਦਿਰ ਤੇ ਸਮਾਪਨ ਹੋਊਗੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਹੁੰਮ ਹੁਮਾ ਕੇ ਪਹੁੰਚੋ ਤੇ ਜਿਹੜੀ ਸ਼ੋਭਾ ਦਾ ਆਨੰਦ ਬੜਾਓ ਤੇ ਜੈ ਸ਼੍ਰੀ ਰਾਮ।
ਤਕਰੀਬਨ ਕਿੰਨੇ ਕੇ ਲੋਕ ਹੈਗੇ ਆ ਸ਼ੋਭਾ ਯਾਤਰਾ ਦੇ ਵਿੱਚ, ਕਿੰਨੀ ਕੀ ਮਹਿਲਾਵਾਂ ਹੈਗੀਆਂ ਇੱਥੇ ਆਈਆਂ?
ਅਨੁਮਾਨ ਨਹੀਂ ਲਾ ਸਕਦੇ ਭਾਜੀ, ਕੋਈ ਅਨੁਮਾਨ ਨਹੀਂ ਹੈ ਨਿਤਿਨ ਜੀ, ਕੋਈ ਅਨੁਮਾਨ ਨਹੀਂ ਰਹਿ ਗਿਆ ਹੈ।
ਤਕਰੀਬਨ ਕਿੱਥੇ ਤੱਕ ਇਹ ਸ਼ੋਭਾ ਯਾਤਰਾ ਜਿਹੜੀ ਘੁਮਾਈ ਜਾ ਰਹੀ ਹੈ, ਕਿਹੜੀ ਕਿਹੜੇ ਮੁਹੱਲੇ ਦੇ ਵਿੱਚ?
ਇਹ ਕਦੇ ਹੀ ਆਪਣੇ ਮੁਹੱਲੇ ਲੱਗੇ 3 ਜਾਂ 4 ਕਿਲੋਮੀਟਰ ਦੇ ਵਿੱਚ ਨਿਕਾਲੀ ਗਈ ਹੈ, ਜਿਹੜੇ ਕਿ ਸਾਰੇ ਸਮਾਜ ਸੇਵੀ, ਕਦੇ ਸ਼ਿਵ ਸੈਨਾ ਜਿਹੜੇ ਆਗੂ ਸੀਗੇ ਜਾਂ ਕਦੇ ਇਹ ਮੰਦਿਰ ਕਮੇਟੀ ਜਿਹੜੇ ਪ੍ਰਧਾਨ ਸੀਗੇ, ਸਾਰੇ ਮਿਲ ਕੇ ਜਿਹੜੀ ਇਹ ਸ਼ੋਭਾ ਯਾਤਰਾ ਨਿਕਾਲ ਰਹੇ ਨੇ।
ਲੋਕਾਂ ਨੂੰ ਕੀ ਅਪੀਲ ਹੈ, ਲੋਕਾਂ ਨੂੰ ਕੀ ਕਹਿਣਾ?
ਲੋਕਾਂ ਨੂੰ ਭਾਈ ਅਪੀਲ ਇਹੀ ਹੈ ਕਿ ਜਿਵੇਂ ਜਿਹੜੀ ਨਵੀਂ ਜਨਰੇਸ਼ਨ ਹੈ, ਇਸ ਤਰੀਕੇ ਦੇ ਕਲਚਰ ਭੁੱਲ ਰਹੇ ਨੇ, ਉਹਨਾਂ ਨੂੰ ਅੱਜ ਯੂਥ ਨੇ ਬਹੁਤ ਬੜਾ ਉਹ ਜਵਾਬ ਦਿੱਤਾ ਕਿ ਹੁਮਾ ਕੇ ਤੁਸੀਂ ਪਹੁੰਚੋ ਤੇ ਜਿਹੜੇ ਤੁਸੀਂ ਆਪਣੇ ਕਲਚਰ, ਆਪਣੇ ਭਗਵਾਨ ਦੇ ਵਿੱਚ ਆਸਥਾ ਲਾਓ ਤੇ ਆਪਣੇ ਭਗਵਾਨ ਦੇ ਆਸ਼ੀਰਵਾਦ ਲਓ।
ਬਿਲਕੁਲ, ਕੀ ਕਹਿਣਾ ਚਾਹੋਗੇ ਵੀਰ ਬਹਾਦਰ ਜੀ ਤੁਸੀਂ ਵੀ ਨਾਲ?
जय श्री राम, जय श्री राम। मैं सनातन वीर बहादुर। ये नामदेव कॉलोनी के लिए बड़ा ही उत्साह और आनंद का भरा आज दिन है कि जो श्री कृष्ण कमेटी के तरफ से और नामदेव कॉलोनी बस तरफ से एक भव्य कलश यात्रा का आयोजन किया गया है। मैं बहुत आनंदित हूँ और ये मैं कहता हूँ बच्चों के लिए भी बहुत बड़ी सीख है कि अपने मर्यादा पुरुषोत्तम श्री राम जी के उनके जीवन के हम लोग प्रति इतने समर्पित रहें और अपने धर्म के लिए हमेशा खड़े रहें।
ਬਿਲਕੁਲ, ਸੋ ਦੱਸ ਦਈਏ 22 ਤਰੀਕ, 22 ਤਰੀਕ, 22 ਜਨਵਰੀ 2024 ਉਹ ਜਿਹੜਾ ਦਿਨ ਹੈ ਦੁਬਾਰਾ ਯਾਦ ਆ ਗਿਆ, 22 ਜਨਵਰੀ 2025। ਜੀ ਹਾਂ, ਦੱਸਦੇ ਨੇ ਇੱਕ ਸਾਲ ਪੂਰਾ ਹੋ ਚੁੱਕਿਆ ਹੈ। ਸੋ ਭਗਵਾਨ ਰਾਮ ਜੀ ਪ੍ਰਾਣ ਪ੍ਰਤਿਸ਼ਠਾ ਜਿਹੜਾ ਸੀਗਾ ਮੰਦਿਰ ਦਾ ਭਵਯ, ਸੋ ਉਦੋਂ ਵੀ ਭਵਯ ਤਰੀਕੇ ਨਾਲ ਉਹ ਤਿਉਹਾਰ ਜਿਹੜਾ ਮਨਾਇਆ ਗਿਆ ਸੀਗਾ। ਤਾਂ ਉਸ ਤੋਂ ਬਾਅਦ ਅਗਰ ਹੁਣ ਦੀ ਗੱਲ ਕਰ ਦਈਏ ਤਾਂ 2025 ਦੇ ਵਿੱਚ ਵੀ ਕਾਫੀ ਹੁਮਹੁਮਾ ਕੇ ਤਾਂ ਧੂਮਧਾਮ ਨਾਲ ਉਹ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਲਗਾਤਾਰ ਲੋਕਾਂ ਦੇ ਵਿੱਚੋਂ 22 ਜਨਵਰੀ ਜਿਹੜਾ ਹੈ ਉਹ ਦਿਨ ਹੈ ਉਹ ਲਗਾਤਾਰ ਇੱਕ ਤਿਉਹਾਰ ਦੇ ਰੂਪ ਦੇ ਵਿੱਚ ਉਹ ਮਨਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਕਾਫੀ ਭਵਯ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਗਈ ਹੈ ਨਾਮਦੇਵ ਕਲੋਨੀ ਦੇ ਵਿੱਚੋਂ ਸ੍ਰੀ ਰਾਧਾ ਕ੍ਰਿਸ਼ਨ ਮੰਦਿਰ ਵੱਲੋਂ, ਤਾਂ ਮੁਹੱਲਾ ਨਿਵਾਸੀਆਂ ਵੱਲੋਂ ਕਾਫੀ ਹੁਮਹੁਮਾ ਕੇ ਲੋਕ ਉੱਥੇ ਪਹੁੰਚੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਹਿਲਾਵਾਂ ਸੀਗੀਆਂ। ਸੋ ਕਾਫੀ ਵਧੀਆ ਜਿਹੜਾ ਉਪਰਾਲਾ ਕੱਢਿਆ ਗਿਆ। ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live। ਮੈਂ ਕੈਮਰਾਮੈਨ ਹਰੀ ਨਾਲ, ਧੰਨਵਾਦ।